ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਪੰਚਮ ਪਿਤਾ ਬਾਣੀ ਦੇ ਰਚਨਹਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪ੍ਰਸਿੱਧ ਪ੍ਰੇਮੀ ਸਿੱਖਾਂ ਵਿੱਚੋਂ ਇੱਕ ਸਿੱਖ ਭਾਈ ਮੰਝ, ਭਾਈ ਮੰਝ ਜੀ ਦੀ ਕਥਾ ਆਪ ਜੀ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ। ਪਿਆਰੀ ਸਾਧ ਸੰਗਤ, ਭਾਈ ਮੰਝ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਪੀਰ ਨਿਗਾਹੇ ਦੇ ਉਪਾਸ਼ਕ ਸਨ। ਸਿੱਖਾਂ ਪਾਸੋਂ ਜਦੋਂ ਗੁਰੂ ਜੀ ਦਾ ਜਸ ਸੁਣ ਕੇ ਇਹ ਇੱਕ ਵਾਰ ਅੰਮ੍ਰਿਤਸਰ ਆਇਆ, ਭਾਈ ਮੰਝ ਜੀ ਅੰਮ੍ਰਿਤਸਰ ਆਏ, ਕੁਝ ਦਿਨ ਗੁਰੂ ਜੀ ਦੀ ਕਥਾ ਉਪਦੇਸ਼ ਸੁਣ ਕੇ ਇਸ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਗੁਰੂ ਜੀ ਨੇ ਕਿਹਾ, ਭਾਈ ਸਿੱਖੀ ਬੜੀ ਕਠਿਨ ਹੈ, ਤੂੰ ਇੱਕ ਮੁਸਲਮਾਨ ਪੀਰ ਦਾ ਉਪਾਸ਼ਕ ਹੈ ਹੋ ਕੇ ਸਿੱਖੀ ਕਮਾ ਨਹੀਂ ਸਕੇਗਾ। ਸਿੱਖੀ ਨੂੰ ਧਾਰਨਾ ਕਮਾਉਣਾ ਬਹੁਤ ਕਠਿਨ ਹੈ ਭਾਈ। ਭਾਈ ਮੰਝ ਨੇ ਕਿਹਾ, ਪਾਤਸ਼ਾਹ ਜੇ ਆਪ ਜੀ ਦੀ ਬਖਸ਼ਿਸ਼ ਆਪ ਜੀ ਬਖਸ਼ਿਸ਼ ਕਰੋਗੇ ਤਾਂ ਸਿੱਖੀ ਕਮਾਉਣੀ ਕੋਈ ਕਠਿਨ ਨਹੀਂ ਹੋਵੇਗੀ। ਆਪ ਕਿਰਪਾ ਕਰਕੇ ਸਿੱਖੀ ਦਾਨ ਬਖਸ਼ੋ ਮੈਨੂੰ। ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਸਿੱਖੀ ਦੀ ਰਹਿਤ ਬਹਿਤ ਦੱਸ ਕੇ ਕਿਹਾ ਕਿ ਆਪਣ ਆਪਣੇ ਘਰ ਜਾ ਕੇ ਪੀਰਖਾਨਾ ਢਾਹ ਕੇ ਸਿੱਖ ਸੰਗਤ ਦੀ ਸੇਵਾ ਅਤੇ ਸਤਿਨਾਮ ਦਾ ਸਿਮਰਨ ਕਰਿਆ ਕਰ।
ਜਿਹੜੀ ਜਗ੍ਹਾ ਦੀ ਤੂੰ ਜਾ ਕੇ ਪੂਜਾ ਕਰਦਾ ਨਾ, ਆਰਾਧਨਾ ਕਰਦਾ, ਜਿੱਥੇ ਪੀਰ ਨਿਗਾਹੇ ਦੀ ਜਗ੍ਹਾ ਬਣਾਈ ਹੋਈ ਹੈ, ਮਹਾਰਾਜ ਕਹਿੰਦੇ ਉਹਨੂੰ ਢਾਹ ਕੇ ਸਿੱਖ ਸੰਗਤਾਂ ਦੀ ਸੇਵਾ ਕਰ, ਸਤਿਨਾਮ ਦਾ ਸਿਮਰਨ ਕਰਿਆ ਕਰ। ਇਸ ਨਾਲ ਅੰਤ ਸਮੇਂ ਆਨੰਦ ਸਰੂਪ ਪਰਮਾਤਮਾ ਵਿੱਚ ਲੀਨ ਹੋ ਜਾਏਗਾ। ਭਾਈ ਮੰਝ ਇਹ ਉਪਦੇਸ਼ ਲੈ ਕੇ ਘਰ ਚਲਿਆ ਗਿਆ। ਪੀਰਖਾਨਾ ਢਾਹ ਕੇ ਸਿੱਖ ਸੰਗਤ ਦੀ ਸੇਵਾ ਤੇ ਸਤਿਨਾਮ ਦਾ ਸਿਮਰਨ ਕਰਨ ਲੱਗਾ। ਕੁਝ ਸਮੇਂ ਉਪਰੰਤ ਸਿੱਖਿਆ ਸਿੱਖੀ ਦੀ ਕੁਛ ਰੰਗਤ ਪ੍ਰਾਪਤ ਕਰਕੇ ਭਾਈ ਮੰਝ ਫਿਰ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਦਿਨ ਰਾਤ ਗੁਰੂ ਕੇ ਲੰਗਰ ਦੀ ਸੇਵਾ ਵਿੱਚ ਜੁਟ ਜਾਂਦਾ। ਲੰਗਰ ਵਾਸਤੇ ਰੋਜ਼ ਜੰਗਲ ਵਿੱਚੋਂ ਲੱਕੜਾਂ ਦੀ ਪੰਡ ਲਿਆਉਣੀ ਅਤੇ ਸੰਗਤ ਦੇ ਭਾਂਡੇ ਮਾਂਜਣੇ ਅਤੇ ਹੋਰ ਜਲ ਪਾਣੀ ਦੀ ਸੇਵਾ ਕਰਨੀ। ਇਹ ਭਾਈ ਮੰਝ ਜੀ ਦਾ ਰੋਜ਼ ਦਾ ਸੇਵਾ ਕਰਨੀ ਹੈ, ਰੋਜ਼ ਸੇਵਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ। ਇੱਕ ਦਿਨ ਜਦ ਭਾਈ ਮੰਝ ਲੱਕੜਾਂ ਦੀ ਪੰਡ ਚੁੱਕ ਕੇ ਆ ਰਿਹਾ ਸੀ ਨਾ ਪਿਆਰੀ ਸਾਧ ਸੰਗਤ, ਤਾਂ ਕਾਲੀ ਬੋਲੀ ਹਨੇਰੀ ਆ ਗਈ, ਬਹੁਤ ਭਿਆਨਕ ਹਨੇਰੀ ਆਈ, ਜਿਸ ਕਰਕੇ ਉਹ ਹੌਲੀ ਹੌਲੀ ਤੁਰਿਆ ਆਉਂਦਾ ਖੂਹ ਦੀ ਖੁੱਡਲ ਵਿੱਚ ਡਿੱਗ ਪਿਆ। ਪੰਡ ਸਮੇਤ ਖੂਹ ਵਿੱਚ ਡਿੱਗ ਪਿਆ। ਉਸ ਖੁੱਡਲ ਵਿੱਚ ਪਾਣੀ ਬੜਾ ਥੋੜ੍ਹਾ ਸੀ, ਜਿਸ ਵਿੱਚ ਮੰਝ ਆਪਣੇ ਆਪ ਨੂੰ ਸੰਭਾਲ ਕੇ ਸਿਰ ਤੇ ਲੱਕੜਾਂ ਦੀ ਪੰਡ ਚੁੱਕ ਕੇ ਖੜ੍ਹਾ ਗੁਰੂ ਗੁਰੂ ਕਰਨ ਲੱਗਾ। ਜਦ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਕਿ ਭਾਈ ਮੰਝ ਖੂਹ ਵਿੱਚ ਡਿੱਗਾ ਹੋਇਆ ਹੈ, ਤਾਂ ਗੁਰੂ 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 ਜਪ ਰਿਹਾ ਹੈ, ਤਾਂ ਆਪ ਜੀ ਦੀ ਤਤਛਣ, ਆਪ ਜੀ ਮਹਾਰਾਜ ਸੱਚੇ ਪਾਤਸ਼ਾਹ ਆਪ ਇੱਕਦਮ ਹੀ ਨੰਗੇ ਪੈਰੀਂ ਉਧਰ ਨੂੰ ਭੱਜ ਤੁਰੇ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਸਿੱਖ ਵਾਸਤੇ।
ਪਿੱਛੇ ਸਿੱਖ ਵੀ ਰੱਸੇ ਅਤੇ ਗੁਰੂ ਜੀ ਦਾ ਘੋੜਾ ਤੇ ਜੋੜਾ ਤੇ ਘੋੜਾ ਲੈ ਕੇ ਭੱਜੇ ਭੱਜ ਪਏ। ਖੂਹ ਤੇ ਪਹੁੰਚ ਕੇ ਜਦ ਗੁਰੂ ਜੀ ਨੇ ਰੱਸਾ ਰੱਸੇ ਲਮਕਾ ਕੇ ਭਾਈ ਮੰਝ ਨੂੰ ਆਖਿਆ ਕਿ ਇਸ ਨੂੰ ਫੜ ਕੇ ਉੱਪਰ ਆ ਜਾਓ। ਭਾਈ ਮੰਝ, ਤੁਸੀਂ ਇਸ ਰੱਸੇ ਨੂੰ ਫੜ ਕੇ ਉੱਪਰ ਆ ਜਾਓ। ਖੂਹ ਉੱਤੇ ਪਹੁੰਚ ਕੇ ਜਦ ਗੁਰੂ ਜੀ ਨੇ ਰੱਸੇ ਲਮਕਾ ਕੇ ਭਾਈ ਮੰਝ ਨੂੰ ਆਖਿਆ ਨਾ ਕਿ ਭਾਈ ਰੱਸਾ ਫੜ ਕੇ ਤੂੰ ਉੱਪਰ ਆ ਜਾ, ਇਸ ਨੂੰ ਫੜ ਕੇ ਉੱਪਰ ਆ ਸਕਦਾ ਤੂੰ? ਤਾਂ ਮੰਝ ਨੇ ਕਿਹਾ, ਪਹਿਲਾਂ ਗੁਰੂ ਜੀ ਕੇ ਲੰਗਰ ਦੀਆਂ ਲੱਕੜਾਂ ਦੀ ਪੰਡ ਕੱਢ ਲਵੋ, ਮੈਂ ਪਿੱਛੋਂ ਨਿਕਲਾਂਗਾ। ਉਸ ਦੀ ਸ਼ਰਧਾ ਅਨੁਸਾਰ ਪਹਿਲਾਂ ਲੱਕੜਾਂ ਦੀ ਪੰਡ ਬਾਹਰ ਕੱਢ ਲਈ ਅਤੇ ਫਿਰ ਭਾਈ ਮੰਝ ਆਪ ਰੱਸਾ ਫੜ ਕੇ ਬਾਹਰ ਨਿਕਲਿਆ। ਜਦ ਭਾਈ ਮੰਝ ਖੂਹ ਵਿੱਚੋਂ ਬਾਹਰ ਆਇਆ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਮੰਝ, ਅਸੀਂ ਤੇਰੀ ਪ੍ਰੇਮ ਭਾਵਨਾ ਤੇ ਬਹੁਤ ਪ੍ਰਸੰਨ ਹਾਂ, ਤੂੰ ਜੋ ਮੰਗਣਾ ਹੈ ਮੰਗ ਲੈ, ਤੇਰੀ ਘਾਲ ਥਾਏਂ ਪੈ ਗਈ ਹੈ। ਮੰਝ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਸਿੱਖੀ ਬਖਸ਼ੋ, ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ। ਭਾਈ ਮੰਝ ਦੀ ਇਹ ਸ਼ਰਧਾ ਪੂਰਨ ਬੇਨਤੀ ਸੁਣ ਕੇ ਗੁਰੂ ਜੀ ਨੇ ਅਤ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਜੱਫੀ ਵਿੱਚ ਲੈ ਕੇ ਕਿਹਾ, ਮੰਝ ਪਿਆਰਾ ਗੁਰ ਨੂੰ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਗਾ ਜਗ ਲੰਘਣਹਾਰ। ਮੰਝ ਪਿਆਰਾ, ਮੰਝ ਪਿਆਰਾ ਮਹਾਰਾਜ ਮਹਾਰਾਜ ਦਾ ਮੰਝ ਪਿਆਰਾ ਗੁਰੂ ਕਾ, ਗੁਰੂ ਦਾ ਪਿਆਰਾ ਮੰਝ ਹੈ। ਤੇ ਮਹਾਰਾਜ ਜੀ ਨੇ ਬੜੀਆਂ ਬੜਾ ਪਿਆਰ ਕੀਤਾ, ਆਪਣੀ ਜੱਫੀ 'ਚ ਲੈ ਕੇ ਪਿਆਰ ਕੀਤਾ। ਆਪ ਜੀ ਦੇ ਪਵਿੱਤਰ ਪਾਵਨ ਸਰੀਰ ਨਾਲ ਲੱਗਣ ਕਰਕੇ ਮੰਝ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਪਿਆਰੀ ਸਾਧ ਸੰਗਤ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਜੀ ਤੋਂ ਇਸ ਤਰ੍ਹਾਂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਗੁਰੂ ਜੀ ਦੀ ਆਗਿਆ ਨਾਲ ਭਾਈ ਮੰਝ ਆਪਣੇ ਪਰਿਵਾਰ ਵਿੱਚ ਆਪਣੇ ਘਰ ਚਲਿਆ ਗਿਆ ਅਤੇ ਸਿੱਖੀ ਦਾ ਪ੍ਰਚਾਰ ਕਰਦਾ ਹੋਇਆ ਮੋਕਸ਼ ਨੂੰ ਪ੍ਰਾਪਤ ਹੋਇਆ, ਇਸ ਪ੍ਰਾਪ ਇਸ ਸੰਸਾਰ ਤੋਂ ਤਰ ਗਿਆ। ਸੇ ਇਹ ਭਾਈ ਮੰਝ ਜੀ ਸਨ। ਮੰਝ ਜੀ ਦੀ ਆਪ ਜੀ ਨੇ ਕਥਾ ਸੁਣੀ ਹੈ। ਐਸਾ ਹੀ ਪਿਆਰ ਗੁਰੂ ਪਿਆਰੀ ਸਾਧ ਸੰਗਤ ਅਸਾਂ ਵੀ ਸਾਰੇ ਗੁਰੂ ਨਾਲ ਕਰੀਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਮੋਖ ਪ੍ਰਾਪਤ ਕਰੀਏ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ ਜ਼ਰੂਰ ਕਰਨਾ, ਲਾਇਕ ਤੇ ਸ਼ੇਅਰ ਜ਼ਰੂਰ ਕਰਿਓ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।